ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਈਟੀਟੀ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ। ਸੋ ਜੋ ਜਿੱਦਾਂ ਮੁੱਖ ਮੰਤਰੀ ਜੀ ਨੇ ਵੀ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਜੋ ਟੀਚਰਸ ਭਰਤੀ ਕਰਨ ਜਾ ਰਹੇ ਹਾਂ। ਸੋ ਅੱਜ ਉਮੀਦ ਸੀਗੀ ਕਿ ਈਵਨਿੰਗ ਤੱਕ ਜੋ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ ਸੀ। ਸੋ ਭਰਤੀ ਈਟੀਟੀ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਦੇ ਰਿਲੇਟਡ ਕਿ ਲਿਸਟਾਂ ਰਿਵਾਈਜ਼ ਹੋਣ ਦਾ ਜਾਂ ਨੋਟੀਫਿਕੇਸ਼ਨ ਮਿਲ ਸਕਦਾ ਸੀ, ਤਾਂ ਨਹੀਂ ਤਾਂ ਜੁਆਇਨਿੰਗ ਦਾ ਨੋਟੀਫਿਕੇਸ਼ਨ ਮਿਲ ਸਕਦਾ ਸੀ। ਸੋ ਹੋਪ ਹਜੇ ਵੀ ਹੈਗੀ ਹੈ ਕਿ ਕੱਲ ਜੋ ਸੰਡੇ ਆ, ਛੁੱਟੀ ਵਾਲੇ ਦਿਨ ਵੀ ਨੋਟੀਫਿਕੇਸ਼ਨ ਆਊਟ ਕੀਤਾ ਜਾ ਸਕਦਾ। ਐਡੀ ਵੱਡੀ ਕੋਈ ਗੱਲ ਨਹੀਂ ਹੈ। ਜੇਕਰ ਡਿਪਾਰਟਮੈਂਟ ਚਾਹੇ ਤਾਂ ਕੱਲ ਵੀ ਨੋਟੀਫਿਕੇਸ਼ਨ ਆਊਟ ਕਰ ਸਕਦਾ। ਅਗਰ ਨੋਟੀਫਿਕੇਸ਼ਨ ਆਊਟ ਨਹੀਂ ਕਰਦਾ ਤਾਂ ਸੋਲਾਂ ਤਰੀਕ ਨੂੰ ਤਾਂ ਧਰਨਾ ਅਨਾਉਂਸ ਕੀਤਾ ਹੀ ਹੋਇਆ ਹੈ ਦੋਨੇ ਕੈਡਰ ਨੇ। ਸੋ ਤੁਸੀਂ ਉਸ ਉਹਨਾਂ ਦਾ ਵੱਡੀ ਗਿਣਤੀ ਵਿੱਚ ਸਾਥ ਦਿਓ, ਜਿੱਦਾਂ ਤੁਸੀਂ ਸੰਗਰੂਰ ਵਿਖੇ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦਿੱਤਾ ਸੀ, ਸੋ ਉਸੇ ਤਰ੍ਹਾਂ ਤੁਸੀਂ ਸੋਲਾਂ ਤਰੀਕ ਨੂੰ ਵੀ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦਿਓ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਸੰਡੇ ਤੱਕ ਜੋ ਨੋਟੀਫਿਕੇਸ਼ਨ ਜੋ ਕੋਈ ਨਾ ਕੋਈ ਦੇਖਣ ਨੂੰ ਮਿਲ ਸਕਦਾ ਦੋਨਾਂ ਭਰਤੀਆਂ ਰਿਲੇਟਡ, ਕਿਉਂਕਿ ਪਹਿਲਾਂ ਜੋ ਨੋਟੀਫਿਕੇਸ਼ਨ ਆਊਟ ਕੀਤਾ ਜਾਏਗਾ, ਜਾਂ ਤਾਂ ਸਟੇਸ਼ਨ ਚੁਆਇਸ ਕਰਵਾਏ ਜਾਣਗੇ ਜੋ ਵਿਦ ਹੈਲਡ ਕੈਂਡੀਡੇਟ ਹੈ, ਜਾਂ ਤਾਂ ਸਾਰਿਆਂ ਨੂੰ ਹੀ ਕਰਵਾਏ ਜਾਣਗੇ ਇੱਕ ਵਾਰ ਫਿਰ ਤੋਂ। ਸੋ ਕੋਈ ਨਾ ਕੋਈ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ ਡਿਪਾਰਟਮੈਂਟ ਵੱਲੋਂ। ਹੋਪ ਹੈ ਕੱਲ ਤੁਹਾਨੂੰ ਈਵਨਿੰਗ ਤੱਕ ਜ਼ਰੂਰ ਦੇਖਣ ਨੂੰ ਮਿਲੇਗਾ, ਨਹੀਂ ਤਾਂ ਮੰਡੇ ਨੂੰ ਤਾਂ ਫਿਰ ਦੇਖਣ ਨੂੰ ਮਿਲ ਹੀ ਸਕਦਾ ਕੋਈ ਨਾ ਕੋਈ ਨੋਟੀਫਿਕੇਸ਼ਨ, ਕਿਉਂਕਿ ਪ੍ਰਸ਼ਾਸਨ ਅਤੇ ਡਿਪਾਰਟਮੈਂਟ ਜਾਂ ਸਰਕਾਰ ਨੂੰ ਪਤਾ ਹੈ ਕਿ ਧਰਨਾ ਸੋਲਾਂ ਤਰੀਕ ਦਾ ਅਨਾਉਂਸ ਕੀਤਾ ਹੋਇਆ, ਸੋ ਉਹਨਾਂ ਦਾ ਹੀ ਪ੍ਰੈਸ਼ਰ ਹੈਗਾ। ਸੋ ਦੇਖਦੇ ਹਾਂ ਕਿ ਨੋਟੀਫਿਕੇਸ਼ਨ ਕਦੋਂ ਆਊਟ ਕਰਦੇ ਆ। ਨਹੀਂ ਤਾਂ ਤੁਸੀਂ ਆਪਣੀ ਯੂਨੀਅਨ ਦਾ ਸਾਥ ਵੱਡੀ ਗਿਣਤੀ ਵਿੱਚ ਦਿਓ ਤਾਂ ਕਿ ਤੁਹਾਨੂੰ ਜੁਆਇਨਿੰਗ ਜਲਦੀ ਤੋਂ ਜਲਦੀ ਮਿਲ ਸਕੇ, ਕਿਉਂਕਿ ਐਜੂਕੇਸ਼ਨ ਮਿਨਿਸਟਰ ਨੇ ਵੀ ਕਿਹਾ ਕਿ ਤੁਹਾਨੂੰ ਜੋ ਦਸ ਦਿਨਾਂ ਦੇ ਅੰਦਰ ਅੰਦਰ ਜੁਆਇਨਿੰਗ ਦੇ ਦਿੱਤੀ ਜਾਏਗੀ। ਸੋ ਮੁੱਖ ਮੰਤਰੀ ਜੀ ਨੇ ਵੀ ਆਪਣੇ ਪੇਜ ਤੇ ਸ਼ੋਅ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਟੀਚਰਸ ਭਰਤੀ ਕਰਨ ਜਾ ਰਹੇ ਹਾਂ। ਸੋ ਹੋਪ ਹੈ ਕਿ ਜੋ ਇੱਕੀ ਤਰੀਕ ਤੋਂ ਬਾਅਦ ਨਗਰ ਨਿਗਮ ਚੋਣਾਂ ਹੋਣੀਆਂ, ਉਸ ਉਸ ਦਿਨ ਹੀ ਰਿਜ਼ਲਟ ਅਨਾਉਂਸ ਹੋ ਜਾਣਾ। ਸੋ ਉਸ ਤੋਂ ਬਾਅਦ ਜੁਆਇਨਿੰਗ ਦੀ ਪੂਰੀ ਪੂਰੀ ਉਮੀਦ ਹੈ। ਸੋ ਨਵੇਂ ਸਾਲ ਦੇ ਪਹਿਲੇ ਹਫ਼ਤੇ ਵਿੱਚ ਤੁਸੀਂ ਸਕੂਲਾਂ ਵਿੱਚ ਜਾ ਸਕਦੇ ਹੋ, ਜੇਕਰ ਇਦਾਂ ਹੀ ਪ੍ਰੈਸ਼ਰ ਬਣਿਆ ਰਿਹਾ ਉਹਨਾਂ ਤੇ ਧਰਨੇ ਦਾ। ਸੋ ਹੋਪ ਕਰਦੇ ਹਾਂ ਕਿ ਜਲਦੀ ਕੋਈ ਪੋਜ਼ਿਟਿਵ ਨਿਊਜ਼ ਦੇਖਣ ਨੂੰ ਮਿਲੇ ਦੋਨਾਂ ਭਰਤੀਆਂ ਦੇ ਰਿਲੇਟਡ। ਸੋ ਇਸ ਸੰਬੰਧੀ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।